ਦਫ਼ਤਰ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ। ਜਲੰਧਰ ਦਿਹਾਤੀ ਪੁਲਿਸ ਦੀ ਤੁਰੰਤ ਅਤੇ ਪ੍ਰਭਾਵਸ਼ਾਲੀ ਕਾਰਵਾਈ-ਕਰਾਰੀ ਫਿਊਲ ਸਟੇਸ਼ਨ 'ਤੇ ਗੋਲੀਬਾਰੀ ਮਾਮਲਾ। ਪੁਲਿਸ ਮੁਕਾਬਲਾ ਵਿੱਚ ਜਵਾਬੀ ਕਾਰਵਾਈ ਦੌਰਾਨ ਇੱਕ ਦੋਸ਼ੀ ਕਾਬੂ, ਇੱਕ ਪਿਸਤੌਲ, ਜਿੰਦੇ ਕਾਰਤੂਸ, ਤਿੰਨ ਵਾਹਨ ਅਤੇ ਕੁਝ ਖੋਲ ਬਰਾਮਦ। ਜਲੰਧਰ, ਉੱਨੀ ਦਸੰਬਰ ਦੋ ਹਜ਼ਾਰ ਪੱਚੀ। ਮਾਨਯੋਗ ਹਰਵਿੰਦਰ ਸਿੰਘ ਵਿਰਕ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸਰਬਜੀਤ ਰਾਏ ਪੀਪੀਐਸ, ਪੁਲਿਸ ਕਪਤਾਨ ਜਲੰਧਰ ਦਿਹਾਤੀ ਦੀ ਅਗਵਾਈ ਹੇਠ ਨਰਿੰਦਰ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਕਰਤਾਰਪੁਰ ਅਤੇ ਆਈਐਨਐਸਪੀ ਰਮਨਦੀਪ ਸਿੰਘ, ਮੁੱਖ ਅਫਸਰ ਥਾਣਾ ਕਰਤਾਰਪੁਰ ਅਤੇ ਉਨ੍ਹਾਂ ਦੀ ਪੁਲਿਸ ਟੀਮ ਵੱਲੋਂ ਕਰਾਰੀ ਫਿਊਲ ਸਟੇਸ਼ਨ ਤੇ ਹੋਈ ਗੋਲੀਬਾਰੀ ਦੀ ਘਟਨਾ ਵਿੱਚ ਤੁਰੰਤ ਅਤੇ ਪ੍ਰਭਾਵਸ਼ਾਲੀ ਕਾਰਵਾਈ ਕਰਦਿਆਂ ਇੱਕ ਦੋਸ਼ੀ ਨੂੰ ਪੁਲਿਸ ਮੁਕਾਬਲੇ ਦੌਰਾਨ ਕਾਬੂ ਕਰ ਲਿਆ ਹੈ, ਜਦਕਿ ਇਸ ਮਾਮਲੇ ਦਾ ਮੁੱਖ ਦੋਸ਼ੀ ਹਾਲੇ ਫਰਾਰ ਹੈ। ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਨੇ ਦੱਸਿਆ ਕਿ ਇਹ ਘਟਨਾ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਦੁਪਹਿਰ ਕਰੀਬ ਇੱਕ ਵੱਜ ਕੇ ਅਠਾਰਾਂ ਮਿੰਟ ਉੱਤੇ ਕਰਾਰੀ ਫਿਊਲ ਸਟੇਸ਼ਨ, ਪੁਲਿਸ ਪੋਸਟ ਅਲਾਵਲਪੁਰ, ਥਾਣਾ ਆਦਮਪੁਰ ਦੇ ਇਲਾਕੇ ਵਿੱਚ ਵਾਪਰੀ। ਮੌਕੇ ਤੇ ਸੈਂਟ ਸੋਲਜਰ ਕਾਲਜ ਦੀ ਵਿਦਿਆਰਥੀ ਚੋਣਾਂ ਸੰਬੰਧੀ ਲਗਭਗ ਵੀਹ ਤੋਂ ਤੀਹ ਨੌਜਵਾਨ ਇਕੱਠੇ ਹੋਏ ਸਨ। ਇਸ ਦੌਰਾਨ ਚਾਰ ਗੱਡੀਆਂ ਦੇ ਵਿੱਚ ਕੁਝ ਨੌਜਵਾਨ ਆਏ, ਜਿਨ੍ਹਾਂ ਨੇ ਅਚਾਨਕ ਹੀ ਇਕੱਠੇ ਹੋਏ ਨੌਜਵਾਨਾਂ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀਆਂ ਚੱਲਣ ਕਾਰਨ ਗੁਰਪ੍ਰੀਤ ਸਿੰਘ ਉਰਫ ਗੋਪੀ, ਸਰਪੰਚ ਪਿੰਡ ਸ਼ਿਵਦਾਸਪੁਰ, ਥਾਣਾ ਕਰਤਾਰਪੁਰ ਦੀ ਲੱਤ ਵਿੱਚ ਗੋਲੀ ਲੱਗੀ, ਜਦਕਿ ਸੌਰਵ ਦੇ ਪਿੱਠ ਵਿੱਚ ਗੋਲੀ ਲੱਗੀ। ਦੋਹਾਂ ਜ਼ਖਮੀਆਂ ਨੂੰ ਤੁਰੰਤ ਫੋਰਟਿਸ ਹਸਪਤਾਲ ਜਲੰਧਰ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰੀ ਰਿਪੋਰਟ ਅਨੁਸਾਰ ਦੋਵੇਂ ਖਤਰੇ ਤੋਂ ਬਾਹਰ ਹਨ। ਘਟਨਾ ਦੀ ਸੂਚਨਾ ਮਿਲਦੇ ਹੀ ਜਲੰਧਰ ਦਿਹਾਤੀ ਪੁਲਿਸ ਵੱਲੋਂ ਤੁਰੰਤ ਇਲਾਕੇ ਵਿੱਚ ਨਾਕਾਬੰਦੀ ਕੀਤੀ ਗਈ। ਵੱਖ-ਵੱਖ ਟੀਮਾਂ ਨੂੰ ਅਲਰਟ ਕਰਕੇ ਜ਼ਿਲ੍ਹੇ ਦੇ ਕਈ ਇਲਾਕਿਆਂ ਵਿੱਚ ਘੇਰਾਬੰਦੀ ਕੀਤੀ ਗਈ, ਜਿਸ ਦੌਰਾਨ ਵਾਰਦਾਤ ਵਿੱਚ ਵਰਤੀਆਂ ਗਈਆਂ ਤਿੰਨ ਗੱਡੀਆਂ ਮੁੱਖ ਅਫਸਰ ਥਾਣਾ ਕਰਤਾਰਪੁਰ ਵੱਲੋਂ ਪਿੰਡ ਕਾਹਲਵਾਂ, ਜ਼ਿਲ੍ਹਾ ਕਪੂਰਥਲਾ ਦੇ ਇਲਾਕੇ ਤੋਂ ਬਰਾਮਦ ਕੀਤੀਆਂ ਗਈਆਂ ਹਨ। ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਵੱਲੋਂ ਦੱਸਿਆ ਗਿਆ ਕਿ ਘੇਰਾਬੰਦੀ ਦੌਰਾਨ ਜਦੋਂ ਪੁਲਿਸ ਟੀਮਾਂ ਵੱਲੋਂ ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਦੋਸ਼ੀਆਂ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਗਈ। ਪੁਲਿਸ ਵੱਲੋਂ ਜਵਾਬੀ ਫਾਇਰਿੰਗ ਦੌਰਾਨ ਇੱਕ ਦੋਸ਼ੀ ਲਖਵਿੰਦਰ ਸਿੰਘ ਉਰਫ ਲੱਖਾ ਪੁੱਤਰ ਦਰਸ਼ਨ ਸਿੰਘ ਵਾਸੀ ਨਵਾਂ ਪਿੰਡ, ਥਾਣਾ ਕਰਤਾਰਪੁਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਕਾਬੂ ਕਰ ਲਿਆ ਗਿਆ, ਜਦਕਿ ਬਾਕੀ ਦੋਸ਼ੀ ਧੁੰਦ ਦਾ ਫਾਇਦਾ ਉਠਾ ਕੇ ਮੌਕੇ ਤੋਂ ਫਰਾਰ ਹੋ ਗਏ। ਮੌਕੇ ਤੇ ਇੱਕ ਪਿਸਤੌਲ, ਜਿੰਦਾ ਕਾਰਤੂਸ ਤੇ ਖਾਲੀ ਖੋਲ ਬਰਾਮਦ ਕੀਤੇ ਗਏ ਹਨ। ਪੁਲਿਸ ਮੁਤਾਬਿਕ ਇਸ ਮਾਮਲੇ ਦਾ ਮੁੱਖ ਦੋਸ਼ੀ ਨਛੱਤਰ ਸਿੰਘ ਉਰਫ ਨਛੱਤਰ ਬਾਈ ਵਾਸੀ ਹਦੂਦ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ ਹਾਲੇ ਫਰਾਰ ਹੈ, ਜਿਸ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਸੀਨੀਅਰ ਪੁਲਿਸ ਕਪਤਾਨ ਨੇ ਕਿਹਾ ਕਿ ਮਾਮਲੇ ਦੀ ਤਫ਼ਤੀਸ਼ ਪੂਰੀ ਗੰਭੀਰਤਾ ਨਾਲ ਜਾਰੀ ਹੈ ਅਤੇ ਘਟਨਾ ਨਾਲ ਜੁੜੇ ਹੋਰ ਦੋਸ਼ੀਆਂ ਦੀ ਭਾਲ ਕਰਕੇ ਕਾਨੂੰਨ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਰਾਮਤੀਸ ਸਿੰਘ ਦੀ ਖਾਸ ਰਿਪੋਰਟ।
ਇਹ ਅੱਜ ਜਿਹੜੀ ਹੈਗੀ ਦੁਪਹਿਰ ਦੇ ਵਕਤ ਸਾਡੀ ਜਿਹੜੀ ਇੱਕ ਲਾਵਲਪੁਰ ਏਰੀਆ ਪੁਲਿਸ ਪੋਸਟ ਦਾ ਹੈਗਾ, ਉੱਥੇ ਇੱਕ ਪੈਟਰੋਲ ਪੰਪ ਹੈਗਾ। ਉਸ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਅ, ਦੋ ਗਰੁੱਪ ਇੱਕ ਕਾਲਜ ਦੀ ਇਲੈਕਸ਼ਨ ਨੂੰ ਲੈ ਕੇ, ਪ੍ਰਧਾਨਗੀ ਦੀ ਇਲੈਕਸ਼ਨ ਨੂੰ ਲੈ ਕੇ ਇਕੱਠੇ ਸੀ, ਜਿਨ੍ਹਾਂ ਨੇ ਆਪ- ਆਪੋ ਆਪਣੇ ਗਰੁੱਪ ਦੇ ਜਿਹੜੇ ਮੈਂਬਰ ਹੁੰਦੇ ਨੇ ਉਹਨਾਂ ਦੀ ਜਿਹੜੀ ਕੰਪੇਨ ਕਰ ਰਹੇ ਸੀ।
ਹੂੰ
ਤਾਂ ਜਿਨ੍ਹਾਂ ਦੇ ਵਿੱਚ ਅ, ਇੱਕ ਗਰੁੱਪ ਜਿਹੜਾ ਹੈਗਾ ਪਹਿਲਾਂ ਉੱਥੇ ਵੇਟ ਕਰ ਰਿਹਾ ਸੀ ਕਿਸੇ ਦੂਸਰੇ ਗਰੁੱਪ ਦੀ, ਤਾਂ ਉਹਦੇ ਦੂਸਰਾ ਗਰੁੱਪ ਜਿਸ ਤੋਂ ਇੱਕ ਨ- ਨ- ਆਪਣਾ ਨਛੱਤਰ ਬਾਈ ਐਂਡ ਲਖਵਿੰਦਰ ਸਿੰਘ ਲੱਖਾ ਜਿਹੜੇ ਹੈਗੇ ਨੇ, ਇਹ ਆਪਣੇ ਸਾਥੀਆਂ ਨਾਲ ਤਿੰਨ ਗੱਡੀਆਂ ਦੇ ਵਿੱਚ ਆਉਂਦੇ ਆ।
ਹੂੰ ਜੀ।
ਤਾਂ ਉੱਥੇ ਇਹਨਾਂ ਦੀ ਪਹਿਲਾਂ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਆਲਟਰਕੇਸ਼ਨ ਜਿਹੜੀ ਹੈਗੀ ਹੈ ਜ਼ਿਆਦਾ ਹੋ ਜਾਂਦੀ ਹੈ। ਤਾਂ ਉਸ ਦੇ ਵਿੱਚ ਇਹਨਾਂ ਨੇ ਅ, ਜਿਹੜੇ ਪਹਿਲਾਂ ਤੋਂ ਮੌਜੂਦ ਉੱਥੇ ਗੋਪੀ ਅਮ, ਦੀ ਪਾਰਟੀ ਦੇ ਕੁਝ ਵਿਅਕਤੀ ਹੈਗੇ ਸੀ, ਉਹਨਾਂ ਦੇ ਉੱਪਰ ਫਾਇਰਿੰਗ ਕੀਤੀ।
ਹੂੰ ਓਕੇ।
ਤਾਂ ਜਿਹਦੇ ਵਿੱਚ ਗੋਪੀ ਤੇ ਇੱਕ ਸੌਰਵ ਤੇ ਤੇ ਦੋ ਜਣੇ ਜਿਹੜੇ ਇਹ ਦੋ ਵਿਅਕਤੀ ਸੀ, ਇਹ ਇੰਜਰਡ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ।
ਹੂੰ ਹੂੰ
ਐਂਡ ਉਸ ਤੋਂ ਬਾਅਦ ਜਿਹੜਾ ਹੈਗਾ ਫੌਰੀ ਤੌਰ ਤੇ ਜਿਹੜੇ ਹੈਗਾ ਮੇਰੇ ਵੱਲੋਂ ਸਖਤ ਆਦੇਸ਼ ਦਿੰਦੇ ਹੋਏ ਜਿਹੜੀ ਹੈਗੀ ਹੈ ਨਾਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਐਂਡ ਸਾਰੀ ਜਿਹੜੀ ਪੁਲਿਸ ਫੋਰਸ ਸਾਡੀਆਂ ਟੀਮਸ ਨੇ ਸਾਰੇ ਡਿਸਟ੍ਰਿਕਟ ਨੂੰ ਐਂਡ ਸਰਾਊਂਡਿੰਗ ਜਿਹੜੇ ਡਿਸਟ੍ਰਿਕਟ ਨੇ ਉਹਨਾਂ ਨੂੰ ਅਲਰਟ ਕੀਤਾ ਗਿਆ।
ਹੂੰ ਹੂੰ
ਐਂਡ ਹੌਟ ਪਰਸੂਟ ਕਰਦੇ ਹੋਏ ਇਹ ਜਿਹੜੇ ਆਰੋਪੀ ਹੈਗੇ ਸੀ, ਕਾਰਾਂ ਲੈ ਕੇ ਵੱਖ-ਵੱਖ ਏਰੀਆ ਦੇ ਵਿੱਚ, ਕਿਉਂਕਿ ਨਾਕੇਬੰਦੀ ਕੀਤੀ ਹੋਈ ਸੀ, ਇਹਨਾਂ ਨੂੰ ਭੱਜਣ ਦਾ ਮੌਕਾ ਨਹੀਂ ਮਿਲ ਰਿਹਾ ਸੀ, ਤਾਂ ਇਹ ਪਿੰਡਾਂ ਦੇ ਵਿੱਚ ਦੀ ਐਂਡ ਬਚਦੇ ਬਚਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਤਾਂਗ ਦੇ ਵਿੱਚ ਸੀ।
ਹੂੰ ਬਿਲਕੁਲ ਠੀਕ। ਹੂੰ ਹੂੰ
ਤਾਂ ਸਾਡੇ ਵੱਲੋਂ ਜਿਹੜਾ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਇਹਨਾਂ ਦਾ ਪਿੱਛਾ ਕਰਦੇ ਹੋਏ ਅ, ਸਦਰ ਨਕੋਦਰ ਤੇ ਸਦਰ ਜਿਹੜਾ ਹੈਗਾ ਕਪੂਰਥਲਾ ਦਾ ਜਿਹੜਾ ਐਡਜੋਇਨਿੰਗ ਐਡਜੈਸੈਂਟ ਏਰੀਆ ਸੀ, ਉੱਥੇ ਜਾ ਕੇ ਇਹਨਾਂ ਨੂੰ ਜਿਹੜਾ ਘੇਰ ਲਿਆ ਜਾਂਦਾ।
ਜੀ। ਓਕੇ।
ਤਾਂ ਸਾਡੇ ਇੰਸਪੈਕਟਰ ਐਸਐਚਓ ਥਾਣਾ ਕਰਤਾਰਪੁਰ ਦੇ ਜਿਹੜੇ ਹੈਗੇ ਰਾ- ਇੰਸਪੈਕਟਰ ਰਮਨਦੀਪ ਤੇ ਉਹਦੀਆਂ ਟੀਮ ਜਿਹੜੀਆਂ ਹੈਗੀਆਂ ਸੀ ਉਸ ਏਰੀਆ ਦੇ ਵਿੱਚ, ਸਭ ਤੋਂ ਪਹਿਲਾਂ ਉਹਨਾਂ ਵੱਲੋਂ ਇਹਨਾਂ ਟੀਮ ਜਿਹੜੇ ਹੈਗੇ ਦੋਸ਼ੀ ਸੀ ਉਹਨਾਂ ਨੂੰ ਘੇਰਿਆ ਜਾਂਦਾ, ਜਿਸ ਦੇ ਵਿੱਚ ਤਿੰਨ ਜਿਹੜੀਆਂ ਗੱਡੀਆਂ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੀਆਂ ਸੀ ਉਹਨਾਂ ਨੂੰ ਅਸੀਂ ਰਿਕਵਰ ਕਰ ਲੈਂਦੇ ਸੀ, ਤਾਂ ਕਰ ਲਈਆਂ ਗਈਆਂ।
ਹੂੰ ਠੀਕ ਹੈ। ਹੂੰ
ਤਾਂ ਉਸ ਤੋਂ ਬਾਅਦ ਜਦੋਂ ਅ, ਦੋਸ਼ੀਆਂ ਨੂੰ ਫੜਨ ਵਾਸਤੇ ਜਦੋਜਹਿਦ ਚੱਲ ਰਹੀ ਸੀ, ਤਾਂ ਉਹਨਾਂ ਦੇ ਵਿੱਚੋਂ ਦੋਸ਼ੀਆਂ ਦੇ ਵਿੱਚੋਂ ਪੁਲਿਸ ਪਾਰਟੀ ਦੇ ਉੱਪਰ ਜਿਹੜੀ ਹੈ ਫਾਇਰਿੰਗ ਸ਼ੁਰੂ ਕਰ ਦਿੱਤੀ ਜਾਂਦੀ।
ਅੱਛਾ।
ਤਾਂ ਜਦੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਸ਼ੁਰੂ ਕੀਤੀ ਗਈ ਤਾਂ ਪੁਲਿਸ ਪਾਰਟੀ ਕਿਉਂਕਿ ਟ੍ਰੇਨਡ ਪ੍ਰੋਫੈਸ਼ਨਲ ਹੁੰਦੇ ਆ, ਉਹਨਾਂ ਨੇ ਆਪਣਾ ਬਚਾਅ ਕੀਤਾ ਐਂਡ ਆਪਣੇ ਪ੍ਰਾਈਵੇਟ ਡਿਫੈਂਸ ਦੇ ਵਿੱਚ ਤੇ ਆਪਣੇ ਸਾਥੀਆਂ ਦੀ ਜਿਹੜੀ ਬਚਾਅ ਦੀ ਖਾਤਰ ਜਦੋਂ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ, ਉਹਦੇ ਵਿੱਚ ਜਿਹੜਾ ਇੱਕ ਅ, ਦੋਸ਼ੀ ਤੇ ਇੱਕ ਆਰੋਪੀ ਦੇ ਅ, ਜਿਹੜੀ ਹੈਗੀ ਹੈ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੀ ਹੈ ਗੋਲੀ ਅ, ਲੱਗਦੀ ਹੈਗੀ ਹੈ।
ਐਗਜ਼ੈਕਟਲੀ। ਹੂੰ ਹੂੰ ਹੂੰ
ਤਾਂ ਜਿਸ ਨੂੰ ਇੰਜਰਡ ਹੋਣ ਤੋਂ ਬਾਅਦ ਉੱਥੇ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਂਦਾ, ਜਿਸ ਤੋਂ ਇੱਕ ਬਰੇਟਾ ਪਿਸਟਲ ਜਿਹੜਾ ਹੈਗਾ ਇਲੀਗਲ ਵੈਪਨ ਹੈਗਾ, ਕੰਟਰੀ ਮੇਡ ਪਿਸਟਲ ਹੈ, ਅਵੈਧ ਹਥਿਆਰ, ਉਹ ਮਿਲਿਆ ਹੈਗਾ।
ਹੂੰ
ਪਲੱਸ ਜਿਹੜੇ ਹੈਗੇ ਚਾਰ ਲਾਈਵ ਕਾਰਟ੍ਰਿਜ ਮਿਲੇ ਹੈਗੇ ਐਂਡ ਉਸ ਤੋਂ ਐਮਟੀ ਸ਼ੈੱਲ ਜਿਹੜੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਸੀ ਉਹ ਮਿਲੇ ਆ।
ਠੀਕ ਹੈ।
ਐਂਡ ਤਿੰਨ ਵਹੀਕਲ ਜਿਹੜੇ ਅਸੀਂ ਉਹਦੇ ਵਿੱਚ ਜਿਹੜੇ ਕ੍ਰਾਈਮ 'ਚ ਯੂਜ਼ ਹੋਏ ਸੀ ਉਹਨਾਂ ਨੂੰ ਰਿਕਵਰ ਕਰ ਲਿਆ।
ਹੂੰ
ਬਾਕੀ ਜਿਹੜੇ ਸਾਥੀ ਹੈਗੇ ਨੇ ਉਹਨਾਂ ਦੀ ਭਾਲ ਜਿਹੜੀ ਹੈਗੀ ਹੈ ਜਾਰੀ ਹੈ। ਏਰੀਆ ਨੂੰ ਅਸੀਂ ਕੋਰਡਨ ਕੀਤਾ ਹੋਇਆ।
ਰਾਈਟ। ਠੀਕ ਹੈ।
ਇਹ ਜਿਹੜਾ ਇੱਥੋਂ ਕਪੂਰਥਲੇ ਵੱਲੋਂ ਵੀ ਜਿਹੜੀਆਂ ਸਾਡੀਆਂ ਟੀਮਸ ਨੇ, ਮੇਰੇ ਐਸਐਸਪੀ ਕਪੂਰਥਲਾ ਜਿਹੜੇ ਹੈਗੇ ਨੇ ਉਹਨਾਂ ਨਾਲ ਵੀ ਅ, ਗੱਲਬਾਤ ਹੋਈ ਹੈ, ਉਹਨਾਂ ਵੱਲੋਂ ਵੀ ਟੀਮਸ ਉੱਥੇ ਡਿਸਪੈਚ ਕੀਤੀਆਂ ਐਂਡ ਸਾਰੇ ਸਾਨੂੰ ਸਹਿਯੋਗ ਕਰ ਰਹੇ ਨੇ।
ਹੂੰ ਹੂੰ ਇਹ।